ਮੇਰਾ ਨਾਮ ਰਾਜਵਲੀ ਜੀ ਘਟਨਾ ਇਹ ਵਾਪਰੀ ਕਿ ਰਾਤ ਪੌਣੇ 12 ਵਜੇ ਸਾਡੇ ਜਿਹੜਾ ਭਤੀਜਾ ਇਹਨਾਂ ਦਾ ਪਰਿਵਾਰ ਸੁੱਤਾ ਹੀ ਅੰਦਰ ਤੇ ਪੌਣੇ 12 ਵਜੇ ਤਕਰੀਬਨ 12 ਵਜੇ ਦਾ ਟਾਈਮ ਥੋੜਾ ਘੱਟ ਜੀ ਟਾਈਮ ਪੰਜ 10 ਮਿੰਟ ਤੇ ਕੋਈ ਵਿਅਕਤੀ ਆ ਕੇ ਤੇ ਇਹਨਾਂ ਨੇ ਆ ਇਸ ਜੱਗ ਦੇ ਦੋ ਜੱਗ ਸੀ ਇਹਨਾਂ ਕੋਲ ਤੇ ਤਜਾਬ ਸੁੱਟ ਗਏ ਜਦੋਂ ਕੁੜੀ ਦੇ ਲੱਤਾਂ ਤੇ ਇਦਾਂ ਇੱਕ ਬੱਚਾ ਛੋਟਾ ਆ ਕੇ ਇਹਨਾਂ ਬਚਾਉਂ ਫਰਿਆਦ ਬੱਚਾ 7 ਮਹੀਨੇ ਦਾ ਉਹ ਵੀ ਸੜ ਗਿਆ ਇੱਥੋਂ ਪੈਰਪੂਰ ਸੜ ਗਏ ਸਾਰੇ ਤੇ ਜਿਹੜੀ ਕੁੜੀ ਉਹਦਾ ਬਹੁਤ ਮੰਦਾ ਹਾਲ ਇਸ 7-8 ਮੈਂਬਰ ਦਾ ਨੁਕਸਾਨ ਬਹੁਤ ਹੋਇਆ। ਇਹ ਨੁਕਸਾਨ ਕੁੜੀ ਦਾ ਬਹੁਤ ਮੰਦਾ ਆ ਰਿਹਾ ਹਸਪੀਟਲ ਹੈ ਕਮਾਲ। ਕਿੰਨੇ ਜਣੇ ਜ਼ਖਮੀ? ਦੋ। ਮਾਂ ਤੇ ਉਹਦਾ ਪੁੱਤ ਹੈ। ਕੁੜੀ ਦਾ ਨਾਂ ਗੱਗੂ ਹੈ। ਕੁੜੀ ਦੇ ਨਾਂ ਗੱਗੂ ਹੈ। ਅੱਛਾ ਜੀ। ਤੇ ਮੁੰਡੇ ਦਾ ਨਾਂ ਕੀ ਹੈ? ਇਹ ਜਿਹੜਾ ਕੋਲਾ ਇਹ ਕੀ ਇਹਦਾ ਕਰ ਰਿਹਾ? ਇਹ ਬਸ਼ੀਰ ਦਾ ਇਹਦੇ ਜਿਹੜਾ ਮੇਰਾ ਭਰਾ ਉਹਦਾ ਨਾਂ ਬਸ਼ੀਰ। ਮੁੰਡੇ ਦਾ ਨਾਂ ਚਾਂਦੀ ਉਹਦੇ ਘਰ ਹੈ। ਹਾਂ ਜੀ। ਪਿੰਡ ਚੋਲ ਚੱਕ। ਤੇ ਪੁਲਿਸ ਕੋਈ ਨਹੀਂ ਰਾਤ ਫੋਨ ਲਾਇਆ ਪੁਲਿਸ ਨੂੰ ਕਮਾਂਡ ਉੱਤੇ ਹਸਪੀਟਲ ਆ ਗਏ ਇੱਥੇ ਨਹੀਂ ਆ ਜੀ ਮੌਕਾ ਵੀ ਕਰਨੀ ਇੱਥੇ ਕੋਈ ਪਹੁੰਚਿਆ ਨਹੀਂ ਨਹੀਂ ਰਾਤ ਸਾਢੇ 12 ਵਜੇ ਅਸੀਂ ਥਾਣੇ ਗਏ ਉਹਨਾਂ ਨੇ ਦਰਗਾਸ ਮਾੜੀ ਮੂਟੀ ਲਿਖੀ ਅਜੇ ਤੱਕ ਆਏ ਨਹੀਂ ਹਸਪੀਟਲ ਤਾਂ ਹੋ ਕੇ ਗਏ ਹਾਂ ਹਾਂਜੀ ਹਸਪੀਟਲ ਆਏ ਕੀ ਕਹਿੰਦੇ ਡਾਕਟਰ ਡਾਕਟਰ ਇਲਾਜ ਚੱਲਣ ਡਿਆ ਕਹਿੰਦੇ ਕੋਈ ਗੱਲ ਨਹੀਂ ਇਲਾਜ ਕਰਦੇ ਹੌਸਲੇ ਦਿੱਤਾ ਉਹਨਾਂ ਨੇ ਅਸੀਂ ਮੰਗੇ ਚਾਹੁੰਦੇ ਜਿਹੜੇ ਬੰਦੇ ਇਹਨਾਂ ਨੂੰ ਲੱਭਿਆ ਜਾ ਕੇ ਕਮਰੇ ਚ ਚੈੱਕ ਕਰਾਇਆ ਜਾਣ ਜਿਹੜੇ ਇੱਥੇ ਲਾਗੇ ਕਮਾਣਾ ਵਿੱਚ ਇਤਜਾਬ ਵਾਲੀ ਦੁਕਾਨਾ ਉੱਥੇ ਪੁੱਛਿਆ ਜਾ ਵੀ ਕਿਸੇ ਨੇ ਇਤਜਾਬ ਖਰੀਦਿਆ ਕਿਸੇ ਨੇ ਕਿਉਂਕਿ ਡੇਰੀਆਂ ਵਾਲੇ ਤੇ ਤਕਰੀਬਨ ਇਤਜਾਬ ਖਰੀਦਦੇ ਜਿਹੜਾ ਆਮ ਬੰਦਾ ਜਿਹੜਾ ਖਰੀਦਣ ਵਾਲਾ ਉਹਨੇ ਤੇ ਕਿਸੇ ਵਜ੍ਹਾ ਤੇ ਖਰੀਦਿਆ ਹੋਊਗਾ ਕੈਮਰੇ ਚੈੱਕ ਕਰਾਈ ਜਾਂਣ ਵੀ ਕਿਹੜੇ ਕਿੱਧਰੋਂ ਆਏ ਕਿੱਧਰ ਗਏ ਬਾਕੀ ਇਸ ਅਹੀਂ ਨਹੀਂ ਵਖਿਆ ਸਾਨੂੰ ਇਹ ਨਹੀਂ ਪਤਾ ਕੌਣ ਸੀ ਕੌਣ ਨਹੀਂ ਹਾਂ 5-6 ਬੰਦੇ ਨੱਠਦੇ ਜ਼ਰੂਰ ਵਖੇ ਬਾਹਰ ਹਨੇਰੇ ਵਿੱਚ ਪਤਨ ਲੱਗਾ ਕਿਉਂ ਇੱਥੇ ਲਾਈਟ ਵੀ ਹੈ ਨਹੀਂ ਲਾਈਟ ਦਾ ਪ੍ਰਬੰਧ ਵੀ ਹੈ ਨਹੀਂ ਦਾ ਹਨੇਰਾ ਸੀ ਬਹੁਤ ਸੋਲ ਵੀ ਬੈਠੀ ਸੀ ਚਾਰ-ਪੰਜ ਬੰਦੇ ਸੀ ਚਾਰ ਪੰਜ ਬੰਦੇ ਤੇ ਬਾਕੀ ਕੀ ਬਤਾ ਬਾਹਰ ਕਿੰਨੇ ਹੀ ਕਿੰਨੇ ਨੇ ਠੀਕ ਇਹ ਸਜੇ ਦਾ ਫਰਦੀ ਆ ਦੇਖੋ ਆ ਮੁੰਡੇ ਆ ਕੀ ਬਣਿਆ ਤੇ ਬਾਕੀ ਉਹ ਵੀ ਤੂੰ ਇਹ ਮੂੰਹ ਟਕੇ ਨੀ ਕੰਮ ਖਰਾਬ ਹੋ ਗਿਆ ਕਿਛ ਨਹੀਂ ਉਹ ਦੇਖੋ ਇਹ ਕੱਪੜਿਆਂ ਦੀ ਹਾਲਾਤ ਤੇ ਤੁਸੀਂ ਵੇਖੀ ਕੀ ਸਾਰੇ ਕੱਪੜੇ ਕੁੱਪੜੇ ਸੜ ਗਏ ਤੇ ਰੱਬ ਦੀ ਕਿਰਪਾ ਹੋਈ ਕਿ ਜਿਹੜੇ ਸਰਦੀ ਦਾ ਮੌਸਮ ਸੀ ਬੱਚਿਆਂ ਨੇ ਮੂੰਹ ਟਕੇ ਨਹੀਂ ਤੇ ਸਾਰਾ ਕੰਮ ਖਰਾਬ ਹੋਣਾ ਬਚੂਣ ਖਤਮ ਹੋ ਜਾਣੇ ਜਿਹੜੀ ਹਾਲਾਤ ਉਹਨਾਂ ਨੇ ਕੀਤੀ